ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਪਰਮੇਸ਼ਰ ਦਿੱਤਾ ਬਨਾ ਦੁਖ ਰੋਗ ਕਾ ਡੇਰਾ ਤੰਨਾ ਆਨੰਦ ਕਰ ਹੈ ਨਾਰ ਨਾਰੀ ਹਰ ਹਰ ਪਾਪ ਕਿਰਪਾ ਤਾਰੀ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰ ਹੈ ਨਾਰ ਨਾਰੀ ਰੁਕਤਾ ਤਾਰੀ ਸੰਤੋ ਸੁਖ ਹੈ ਆਸਾਬ ਥਾਈ ਪਾਰ ਬ੍ਰਹਮਤ ਕਰਨ ਕੋਰ ਮੇਸਰ ਕਰ ਰਹਾ ਸਭ ਨੇ ਜਾਈ ਰਹਾ ਤਰ ਕੀ ਆਈ ਇਹਨ ਸਗਰੀ ਚੰਤ ਬਿਟਾਈ ਦਾਲੁ પુરਖ ਮਹਿਰਵਾਨਾ ਹਰ ਨਾਮ ਕੋ ਸਾਚਵਕਾਨਾ ਸਗਲੇ ਚਿੰਤ ਮਟਾਈ ਦਿਆਲ ਪੁਰਖ ਮਹਿਰਵਾਨ ਹਰ ਨਾਨਕ ਸਾਚ ਉਹ ਖਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹੀ ਗੁਰਜੀ ਕੀ ਫਤਿਹ ਸੋਰਠ ਮਹਲਾ 5 ਪਰਮੇਸ਼ਰ ਦਿੱਤਾ ਬਣਾ ਦੁੱਖ ਰੋਗ ਕਾ ਡੇਰਾ ਪੰਨਾ ਆਨੰਦ ਕਰੇ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਪਰਮ ਸਨਮਾਨਯੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਉਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਕੁੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਉਤਰ ਅਸਨਾ ਤੋਂ ਉਚਾਰਨ ਹੋਇਆ ਸੋਰਠਾ ਰਾਗ ਅੰਦਰ ਹੈ ਜੀ ਧਨ ਧਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਾਂ ਦੇ ਪਾਵਨ ਪਉਤਰੰਗ 627 ਉੱਪਰ ਸੁਭਾਏਵਾਨ ਹੈ ਸਤਗੁਰ ਜੀ ਕਿਰਪਾ ਕਰਮ ਕੀ ਪਾਵਰ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆ ਜਾ ਗਾਵੇ ਆ ਸੁਣਿਆ ਸਫਲ ਹੋ ਜਾਏ ਬੁੱਲਾ ਚੁਕਾਂ ਦੀ ਖਿਮਾ ਕਰਿਓ ਗੁਲਾਬ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ